ਨਵਦੀਪ ਬਿੱਟੂ ਨੂੰ।
ਨਹੀਂ ਖਾ- ਦੋ ਇੱਕ ਮਿੰਟ ਦੁਬਾਰਾ ਕਰੀ, ਐਫ ਤੋਂ ਪਿੱਛੇ ਨੂੰ ਹੋ।
ਤੂੰ ਚੁੱਪ ਕਰ, ਵਿੱਚ ਨਾ ਬੋਲੋ।
ਹਾਂ, ਇੱਕ ਮਿੰਟ ਖੜ ਜਾ, ਇੱਕ ਮਿੰਟ ਸਿਰਫ ਇੱਕ ਮਿ- ਇੱਕ ਮਿੰਟ ਚੱਲ ਇਹ ਆ ਜਾ।
ਨਵਦੀਪ ਬਿੱਟੂ, ਨਵਦੀਪ ਬਿੱਟੂ ਤੇ ਔਰ ਆਪਣੇ ਆ ਮਨਪ੍ਰੀਤ ਇਆਲੀ ਤੇ ਝਾੜੂ ਵਾਲੇ ਨੂੰ ਤੇ ਸਿਮਰਨਜੀਤ ਬੈਂਸ ਨੂੰ ਡੋਡੇ ਨਹੀਂ ਮਿਲ ਰਹੇ। ਬਹੁਤ ਜ਼ਿਆਦੇ ਔਖੇ ਆ, ਬਹੁਤ ਜ਼ਿਆਦਾ ਹੀ ਔਖੇ ਆ ਵੀ ਆਪਦੀ ਖੁਦਕੁਸ਼ੀ ਕਰ ਲਈਏ। ਇਹਨਾਂ ਨੂੰ ਦੱਸ ਦੋ, ਬਹੁਤ ਹੀ ਜ਼ਿਆਦਾ ਔਖੇ ਆ ਆਪਦੀ ਸਾਡੀਆਂ ਮਾਵਾਂ ਦੇ ਇੱਥੇ ਦੇਖ ਲਓ, ਬਹੁਤ ਜ਼ਿਆਦੇ ਔਖੇ ਆ।
ਬੋਰੀਆਂ ਭੇਜੋ ਬੋਰੀਆਂ,
ਲੈ ਬੋਰੀਆਂ ਕੀ,
ਇੱਥੇ ਤਾਂ ਕੋਈ ਟਰੱਕਾਂ ਟਰੱਕ ਲਾਓ ਫੇਰ ਕਰੂ ਸਾਡਾ।
ਇਹਨਾਂ ਦੀ ਸਮੈਕ ਨਹੀਂ ਵਿਕਦੀ। ਚਾਹੇ ਨੈਟ ਤੇ ਪਾ ਦੇਵੇ ਕੋਈ, ਚਾਹੇ ਕੋ- ਕਿਸੇ ਤੇ ਪਾ ਦੇ, ਮੈਨੂੰ ਸਜ਼ਾ ਦਿਓ। ਨਾ ਜੀ, ਸਾਨੂੰ ਇਹ ਕੁਛ ਨਹੀਂ ਚਾਹੀਦਾ, ਸਾਨੂੰ ਡੋਡੇ ਫੀਮ ਮਿਲੀ ਜਾਣ, ਵੋਟਾਂ ਵੋਟ ਪਾਵਾਂਗੇ।
ਵੋਟ ਪਾਵਾਂਗੇ।
ਇਹ ਚ ਕਿਹੜੀ ਗੱਲ ਆ, ਉਹਦਾ ਆਪਦੀ ਵੋਟ ਆਪਦੇ ਕੋਲੇ ਹੀ ਆ, ਇਹ ਚ ਕੋਈ ਗੱਲ ਨਹੀਂ ਜੀ, ਇਹ ਕੋਈ ਲਿਹਾਜ਼ ਨਹੀਂ।
ਨਹੀਂ ਸਾਡੀ ਵੋਟ ਘਰੇ ਆ।
ਨਾ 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 ਨਾ।
Thank you.